ਬਾਬਾ ਤੇਰੀ ਸੋਚ ਤੇ ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ ਜੈ ਭੀਮ, ਜੈ ਭੀਮ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਅੱਜ ਮਾਛੀਵਾੜਾ ਦੇ ਕਹਿ ਲਓ ਪਵਿੱਤਰ ਧਰਤੀ ਦੇ ਉੱਤੇ ਬਾਬਾ ਸਾਹਿਬ ਦੇ ਨਕਸ਼ੇ ਕਦਮਾਂ ਦੇ ਉੱਤੇ ਚੱਲਦੇ ਹੋਏ ਅੱਜ ਆਪਾਂ ਉਹਨਾਂ ਨੂੰ ਪੂਰੇ ਹੀ ਮਾਨ ਸਨਮਾਨ ਦੇ ਨਾਲ ਸਾਰੇ ਸਾਥੀਆਂ ਨੇ ਉਹਨਾਂ ਦੇ ਫੁੱਲ ਅਰਪਿਤ ਕੀਤੇ ਹੈ ਤੇ 134ਵਾਂ ਦਿਹਾੜਾ ਹੈ ਜਿਹੜਾ ਉਹਨਾਂ ਦਾ ਜਨਮ ਦਿਹਾੜਾ, ਉਹ ਆਪਾਂ ਬੜੀ ਧੂਮਧਾਮ ਦੇ ਨਾਲ ਮਨਾਇਆ ਹੈ। ਇਸ ਕਰਕੇ ਕਿ ਅੱਜ ਭਗਵਾਨ ਜਿਹੜਾ ਪੰਨੂ ਹੈ, ਉਹ ਬਾਹਰ ਬੈਠਾ ਜਿਹੜਾ ਕੁੱਤੇ ਵਾਂਗੂ ਭੌਂਕਦਾ ਹੈ, ਉਹ ਇਹ ਜਾਣ ਲਵੇ ਕਿ ਜੇ ਤੂੰ ਬਾਹਰ ਬੈਠਾ ਕੁੱਤੇ ਵਾਂਗੂ ਭੌਂਕਦਾ ਹੈ, ਪਰ ਅਸੀਂ ਬਾਬਾ ਸਾਹਿਬ ਦੀ ਸੋਚ ਤੇ ਚੱਲਣ ਤੋਂ ਪਿੱਛੇ ਨਹੀਂ ਹਟਾਂਗੇ। ਤੂੰ ਜਿੰਨੇ ਮਰਜ਼ੀ ਬਾਬਾ ਸਾਹਿਬ ਦੇ ਸਟੈਚੂ ਦੇ ਉੱਤੇ ਆਪਣੇ ਕੁਠਾਰੇ ਘਾਤ ਕਰ ਲੈ, ਪਰ ਤੂੰ ਸਾਡੀ ਸੋਚ ਨੂੰ ਨਹੀਂ ਮਾਰ ਸਕਦਾ। ਇਸ ਕਰਕੇ ਜੇ ਸਾਡੇ ਨਾਲ ਪੰਗਾ ਲੈਣਾ ਹੈਗਾ ਤਾਂ ਤੂੰ ਭਾਰਤ ਵਿੱਚ ਆ ਕੇ ਸਾਡੇ ਨਾਲ ਜੋ ਵੀ ਬੋਲਣਾ ਇੱਥੇ ਆ ਕੇ ਬੋਲ, ਤਾਂ ਤੇਰੀ ਧੌਣ ਹੈ ਜਿਹੜੀ ਧੜ ਨਾਲੋਂ ਅਲੱਗ ਨਾ ਕੀਤੀ ਦਲਿਤ ਸਮਾਜ ਨੇ, ਤਾਂ ਤੂੰ ਵੀ ਦੂਈ ਵਾਰ ਜੰਮਣ ਜੋਗਾ ਨਹੀਂ ਛੱਡਾਂਗੇ ਆਪਾਂ ਤੈਨੂੰ। ਇਸ ਕਰਕੇ ਦਲਿਤਾਂ ਦੇ ਨਾਲ ਤੂੰ ਕੋਈ ਵੀ ਪੰਗਾ ਲੈਣ ਦੀ ਕੋਸ਼ਿਸ਼ ਨਾ ਕਰ। ਅੱਜ ਤੋਂ ਬਾਅਦ ਜੇ ਤਾਂ ਕਿਤੇ ਬਾਬਾ ਸਾਹਿਬ ਦੇ ਕਿਸੇ ਵੀ ਸਟੈਚੂ ਦੇ ਉੱਤੇ ਕੋਈ ਵੀ ਐਦਾਂ ਦੀ ਆਪਣੀ ਘਿਨਾਉਣੀ ਹਰਕਤ ਕੀਤੀ, ਤਾਂ ਇਹਦਾ ਅੰਜਾਮ ਤੈਨੂੰ ਤੇ ਤੇਰੇ ਜਿਹੜੇ ਕਾਰਕੁਨ ਹੈਗੇ ਉਹਨਾਂ ਨੂੰ ਭੁਗਤਣਾ ਪਊਗਾ। ਤੇ ਮੈਂ ਅੱਜ ਆਪਣੇ ਸਾਰੇ ਹੀ ਮਾਛੀਵਾੜਾ ਦੇ ਵੀਰਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਜਿਹੜੇ ਕਿ ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ ਚੱਲੇ ਹੋਏ ਆ, ਔਰ ਜੇ ਇਹਨਾਂ ਨੇ ਰਾਜ ਸੱਤਾ ਦੇ ਉੱਤੇ ਕਾਬਜ਼ ਹੋਣਾ ਹੈ ਤਾਂ ਇਕਜੁੱਟ ਹੋ ਕੇ ਆਪਣੇ ਲਈ ਸੰਘਰਸ਼ ਕਰਨ, ਤਾਂ ਕਿ ਅੱਜ ਤੱਕ ਜਿਹੜੀਆਂ ਸਰਕਾਰਾਂ ਨੇ ਇਹਨਾਂ ਨੂੰ ਅਣਗੌਲਿਆ ਕੀਤਾ ਹੈ, ਉਹ ਇਹਨਾਂ ਨੂੰ ਆਪਣਾ ਮਾਣ ਸਨਮਾਨ ਜੋ ਨਹੀਂ ਦਿੱਤਾ ਹੈਗਾ, ਇਹ ਆਪਣੀ ਰਾਜ ਸੱਤਾ ਦੇ ਵਿੱਚ ਆ ਕੇ ਆਪਣੇ ਹੱਕਾਂ ਦੇ ਉੱਤੇ ਕਾਬਜ਼ ਹੋਣ ਤੇ ਲੋਕਾਂ ਨੂੰ, ਦੂਜੀਆਂ ਪਾਰਟੀਆਂ ਨੂੰ ਇਹਨਾਂ ਨੇ ਰਾਜੇ ਬਣਾਇਆ ਹੈ, ਪਰ ਅੱਜ ਤੋਂ ਇਹ ਦ੍ਰਿੜ ਸੰਕਲਪ ਕਰ ਲੈਣ ਕਿ ਇਹ ਵੀ ਰਾਜੇ ਬਣ ਸਕਦੇ ਨੇ, ਕਿਉਂਕਿ ਬਾਬਾ ਸਾਹਿਬ ਨੇ ਉਹਨਾਂ ਨੂੰ ਉਹ ਇਹੋ ਜਿਹਾ ਹਥਿਆਰ ਬਣਾ ਕੇ ਦਿੱਤਾ ਹੈ ਜਿਹਦੇ ਨਾਲ ਇਹ ਰਾਜੇ ਵੀ ਬਣ ਸਕਦੇ ਨੇ। ਔਰ ਉਹਨਾਂ ਨੇ ਕਿਹਾ ਸੀ ਕਿ ਮੈਂ ਆਪਣੀ ਕੌਮ ਨੂੰ ਹੁਕਮਰਾਨ ਕੌਮ ਵੇਖਣਾ ਚਾਹੁੰਦਾ ਹੈ। ਇਸ ਕਰਕੇ ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਦੇਵੋ। ਸਿਰਫ ਹਾਰ ਪਾ ਕੇ ਤੇ ਉਹਨਾਂ ਦੇ ਨਾਅਰੇ ਲਾ ਕੇ ਸਾਡਾ ਜਿਹੜਾ ਮੰਤਵ ਪੂਰਾ ਨਹੀਂ ਹੋਣਾ। ਬਾਬਾ ਸਾਹਿਬ ਦਾ ਕਾਫਲਾ ਹੈ, ਉਹ ਪਾਰਲੀਮੈਂਟ ਤੱਕ ਨਹੀਂ ਪਹੁੰਚ ਸਕਦਾ, ਉਹਨਾਂ ਦੀ ਸੋਚ ਦੇ ਉੱਤੇ ਜੇ ਤੁਸੀਂ ਪਹਿਰਾ ਦਿਓਗੇ, ਉਹਨਾਂ ਦੀ ਜਿਹੜੀ ਵਿਚਾਰਧਾਰਾ ਹੈ, ਉਹਨੂੰ ਆਪਣੀ ਰਗ ਰਗ ਦੇ ਵਿੱਚ ਵਸਾਓਗੇ, ਤਾਂ ਤੁਸੀਂ ਸੱਤਾ ਦੇ ਉੱਤੇ ਕਾਬਜ਼ ਹੋ ਸਕਦੇ ਨੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਦੋ ਸ਼ਬਦ ਕਹਿ ਦਿਓ ਤੁਸੀਂ ਵੀ। ਆ ਜਾਓ।
ਜੈ ਭੀਮ, ਜੈ ਭਾਰਤ। ਅੱਜ ਸਾਡੇ ਗੁਰੂ ਪੀਰ, ਸਾਡੇ ਪੈਗੰਬਰ, ਸਾਡੇ ਦੇਵਾਂ ਦੇ ਦੇਵ, ਉਹ ਦੇਵ ਜਿਨ੍ਹਾਂ ਨੇ ਸਾਡੇ ਦੁੱਖਾਂ ਤਕਲੀਫਾਂ ਦਾ ਨਾਸ਼ ਕੀਤਾ ਹੈ, ਜਿਨ੍ਹਾਂ ਨੇ ਸਾਨੂੰ ਦਰਿੱਦਰਤਾ ਦੇ ਵਿੱਚੋਂ ਕੱਢ ਕੇ ਅੱਜ ਚੰਗੇ ਕੱਪੜੇ ਪਾਉਣ ਦਾ, ਪੜ੍ਹਨ ਦਾ, ਲਿਖਣ ਦਾ, ਘੁੰਮਣ ਦਾ, ਫਿਰਨ ਦਾ ਅਧਿਕਾਰ ਦਿੱਤਾ ਹੈ, ਉਹ ਹੈ ਨੇ ਸਾਡੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਆਪਣੀ ਸੰਤਾਨ ਨੂੰ ਵਾਰ ਕੇ, ਆਪਣੀ ਸੰਤਾਨ ਨੂੰ ਵਾਰ ਕੇ ਉਹਨਾਂ ਨੇ ਪੂਰੇ ਦੇਸ਼ ਦੇ ਜਿਹੜੇ ਗਰੀਬ ਦਲਿਤ ਲੋਕ ਸੀਗੇ, ਉਹਨਾਂ ਨੂੰ ਉਜਾਗਰ ਹੋਣ ਦਾ ਇੱਕ ਸਫਲ ਮੌਕਾ ਦਿੱਤਾ ਹੈ। ਤੇ ਉਹਨਾਂ ਦੇ ਅੱਜ ਅਸੀਂ ਜਨਮ ਦਿਵਸ ਤੇ ਅੱਜ ਇਕੱਤਰ ਹੋਏ ਹਾਂ। ਸੋ ਬੜੀ ਸਾਨੂੰ ਖੁਸ਼ੀ ਹੈ, ਸਾਡੇ ਨਾਲ ਅੱਜ ਰਜਿੰਦਰ ਡੋਵਾਲ ਜੀ ਖੜੇ ਨੇ, ਜਿਨ੍ਹਾਂ ਦਾ ਸਹਿਯੋਗ ਦੀ ਸਾਨੂੰ ਬੜੀ ਸਖਤ ਲੋੜ ਹੈ, ਜਿਹੜੇ ਕਿ ਸਮਾਜ ਲਈ ਬੜਾ ਵਰਕ ਕਰ ਰਹੇ ਨੇ। ਸੋ ਦੋ ਤਰ੍ਹਾਂ ਕਹਿੰਦੇ ਹੋਏ ਜੈ ਭੀਮ, ਜੈ ਭਾਰਤ।